ਪਿਆਰੇ ਵਿਦਿਆਰਥੀਓ, ਸਵਾਗਤ ਹੈ ਇੱਕ ਵਾਰ ਫੇਰ ਤੁਹਾਡਾ ਤੁਹਾਡੇ ਆਪਣੇ ਇਸ ਐਜੂਕੇਸ਼ਨਲ YouTube channel ਤੇ। ਅੱਜ ਆਪਾਂ ਗੱਲ ਕਰਾਂਗੇ 10ਵੀਂ ਜਮਾਤ ਲਈ ਜੋ ਤੁਹਾਡਾ ਸਮਾਜਿਕ ਸਿੱਖਿਆ ਦਾ ਸਾਲ 2025-26 ਦੇ ਲਈ ਤੁਹਾਡਾ ਪੇਪਰ ਹੋਏਗਾ ਵੀ, ਉਸ ਦੀ ਆਪਾਂ ਗੱਲ ਕਰਾਂਗੇ ਇਸ ਵੀਡੀਓ ਦੇ ਵਿੱਚ। ਤਾਂ ਇਹ ਤੁਹਾਡਾ ਚਾਹੇ ਸਤੰਬਰ ਪੇਪਰ ਹੋਏਗਾ, ਪ੍ਰੀ ਬੋਰਡ ਪੇਪਰ ਹੋਏਗਾ, ਚਾਹੇ ਤੁਹਾਡਾ ਫਾਈਨਲ ਪੇਪਰ ਹੋਏਗਾ, ਪੈਟਰਨ ਬਿਲਕੁਲ ਸੇਮ ਰਹੇਗਾ ਬੇਟਾ। ਜਿਹੜਾ ਪਿਛਲੀ ਵਾਰ ਪੇਪਰ ਹੋਇਆ ਸੀ ਵੀ, ਜੇ ਆਪਾਂ ਗੱਲ ਕਰੀਏ 2024-25 ਦੇ ਲਈ, ਤਾਂ ਉਹਦਾ ਪੇਪਰ ਪੈਟਰਨ ਥੋੜਾ ਅਲੱਗ ਸੀ ਇਹ ਤੋਂ, ਉਹਦੇ ਵਿੱਚੋਂ ਕੁਝ ਚੇਂਜਸ ਹੋਈਆਂ ਨੇ। ਹੁਣ ਇਹਨਾਂ ਨੂੰ ਤੁਸੀਂ ਧਿਆਨ ਨਾਲ ਵੇਖਣਾਗਾ। ਅਧਿਆਪਕ ਸਾਹਿਬਾਨਾਂ ਨੂੰ ਬੇਨਤੀ ਹੈ ਬੱਚਿਆਂ ਨੂੰ ਨੋਟ ਕਰਵਾ ਦੇਣ। ਵੈਸੇ ਉਮੀਦ ਹੈ ਸਾਰਿਆਂ ਨੇ ਕਰਵਾਤੀਆਂ ਹੋਣੀਆਂ, ਪਰ ਫਿਰ ਵੀ ਇੱਕ ਵਾਰ ਬੱਚਿਆਂ ਨੂੰ ਲਿਖਵਾਈਆਂ ਜਾਣ ਤਾਂ ਜੋ ਉਹਨਾਂ ਨੂੰ ਪਤਾ ਰਵੇ। ਤਾਂ ਸਭ ਤੋਂ ਪਹਿਲਾਂ ਜਿਵੇਂ ਕਿ ਤੁਹਾਨੂੰ ਪਤਾ ਹੁੰਦਾ ਬੇਟਾ, ਲਿਖਤੀ ਆਪਣਾ ਪੇਪਰ 80 ਨੰਬਰ ਦਾ ਹੋਏਗਾ, ਠੀਕ ਹੈ। 20 ਅੰਕ ਦੀ ਆਪਣੀ ਸੀਸੀ ਹੋਏਗੀ, ਕੁੱਲ ਤੁਹਾਡੇ ਜਿਹੜੇ 100 ਅੰਕ ਇਸ ਤਰੀਕੇ ਦੇ ਨਾਲ ਬਣਨਗੇ। ਇਸ ਤੋਂ ਬਾਅਦ ਜਿਹੜੇ ਪ੍ਰਸ਼ਨ ਪੱਤਰ ਨੇ ਵੀ, ਇਹਦੇ 6 ਭਾਗ ਹੋਣਗੇ ਤੁਹਾਡੇ ਸਮਾਜਿਕ ਸਿੱਖਿਆ ਦੇ: ਊੜਾ, ਐੜਾ, ਈੜੀ, ਸੱਸਾ, ਹਾਹਾ ਤੇ ਕੱਕਾ। ਸਭ ਤੋਂ ਪਹਿਲਾਂ ਆਪਾਂ ਗੱਲ ਕਰੀਏ ਵੀ ਭਾਗ ਊੜੇ ਦੀ, ਤਾਂ ਭਾਗ ਊੜੇ ਦੇ ਵਿੱਚ ਆਪਣੇ ਕੋਲ ਕੀ ਹੋਏਗਾ ਵੀ 10 ਪ੍ਰਸ਼ਨ ਹੋਣਗੇ, ਠੀਕ ਹੈ, ਇੱਕ ਇੱਕ ਅੰਕਾਂ ਦੇ। ਇਹ ਹੋਣਗੇ ਤੁਹਾਡੇ MCQs, ਜਿਹਨੂੰ ਆਪਾਂ ਬਹੁ ਵਿਕਲਪੀ ਪ੍ਰਸ਼ਨ ਬੋਲਦੇ ਹੈਗੇ। ਤਾਂ ਭਾਗ ਊੜੇ ਦੇ ਵਿੱਚ ਆਪਣੇ ਕੋਲ 10 ਕੁਐਸਚਨ ਹੋਣਗੇ MCQs। ਤਾਂ ਇਹ ਜਿਹੜੇ 10 ਨੇ, ਅੱਗੇ ਇਹਨਾਂ ਦੀ ਵੰਡ ਕੀਤੀ ਗਈ ਹੈ, ਕਿਉਂਕਿ ਸਾਡਾ ਜਿਹੜੇ 10ਵੀਂ ਦੀ ਬੁੱਕ ਹੈਗੀ ਉਹਦੇ ਦੋ ਭਾਗ ਨੇ, ਪਾਰਟ 1, ਪਾਰਟ 2। ਹਰ ਇੱਕ ਭਾਗ ਦੇ ਵਿੱਚ ਦੋ ਦੋ ਵਿਸ਼ੇ ਨੇ। ਤਾਂ ਜਿਹੜਾ ਭਾਗ ਤੁਹਾਡਾ ਪਹਿਲਾ ਹੈਗਾ ਵੀ, ਉਹਦੇ ਵਿੱਚੋਂ ਭੂਗੋਲ ਦੇ ਵਿੱਚੋਂ ਦੋ ਕੁਐਸਚਨ ਹੋਣਗੇ, ਅਰਥ ਸ਼ਾਸਤਰ ਦੇ ਵਿੱਚੋਂ ਤਿੰਨ MCQs ਹੋਣਗੇ। ਇਸ ਤੋਂ ਬਾਅਦ ਭਾਗ ਦੂਸਰਾ ਇਤਿਹਾਸ ਦੇ ਵਿੱਚੋਂ ਚਾਰ ਹੋਣਗੇ ਤੇ ਨਾਰੀ ਸ਼ਾਸਤਰ ਦੇ ਵਿੱਚੋਂ ਇੱਕ ਕੁਐਸਚਨ ਆਏਗਾ, ਠੀਕ ਹੈ। ਇਸ ਤਰੀਕੇ ਨਾਲ ਤੁਹਾਡੇ 10 ਜਿਹੜੇ MCQs ਹੈਗੇ ਉਹ ਹੋਣਗੇ। ਇਸ ਤੋਂ ਬਾਅਦ ਭਾਗ ਜਿਹੜਾ ਆੜਾ ਹੈਗਾ, ਇਹਦੇ ਵਿੱਚ ਵੀ 10 ਅੰਕਾਂ ਦੇ 10 ਕੁਐਸਚਨ ਹੋਣਗੇ, ਪਰ ਇਹ ਹੋਣਗੇ ਵਸਤੂਨਿਸ਼ਟ, ਠੀਕ ਹੈ। ਹੁਣ ਵਸਤੂਨਿਸ਼ਟ ਦੇ ਵਿੱਚ ਜਿਵੇਂ ਖਾਲੀ ਸਥਾਨ ਪਰ ਹੋ ਸਕਦਾ ਹੈਗਾ, ਸਹੀ ਗਲਤ ਹੋ ਸਕਦਾ ਹੈਗਾ, ਇੱਕ ਸ਼ਬਦ ਜਾਂ ਫਿਰ ਇੱਕ ਲਾਈਨ ਦੇ ਵਿੱਚ ਉੱਤਰ ਵਾਲੇ ਪ੍ਰਸ਼ਨ ਇਹਦੇ ਵਿੱਚ ਹੋ ਸਕਦੇ ਨੇ। ਤਾਂ ਇਹਦੇ ਵਿੱਚ ਵੀ ਚਾਰੇ ਭਾਗਾਂ ਦੇ ਵਿੱਚ ਪ੍ਰਸ਼ਨ ਹੋਣਗੇ ਵੀ ਤੁਹਾਨੂੰ ਭੂਗੋਲ ਦੇ ਵਿੱਚੋਂ ਤਿੰਨ ਕੁਐਸਚਨ ਹੋਣਗੇ, ਅਰਥ ਸ਼ਾਸਤਰ ਦੇ ਵਿੱਚੋਂ ਦੋ ਆਉਣਗੇ, ਇਤਿਹਾਸ ਦੇ ਵਿੱਚੋਂ ਤੁਹਾਡੇ ਕੋਲ ਤਿੰਨ ਕੁਐਸਚਨ ਆਉਣਗੇ, ਠੀਕ ਹੈ, ਤੇ ਨਾਰੀ ਸ਼ਾਸਤਰ ਦੇ ਵਿੱਚੋਂ ਆਉਣਗੇ ਦੋ। ਮਤਲਬ ਕੁੱਲ ਮਿਲਾ ਕੇ ਇਸ ਤਰੀਕੇ ਦੇ ਨਾਲ ਤੁਹਾਡੇ ਜਿਹੜੇ 10 ਕੁਐਸਚਨ ਹੈਗੇ ਉਹ ਇਸ ਭਾਗ ਦੇ ਵਿੱਚੋਂ ਆਉਣਗੇ। ਮਤਲਬ ਜੇ ਆਪਾਂ ਮੋਟਾ-ਮੋਟਾ ਗੱਲ ਕਰੀਏ ਤਾਂ ਭਾਗ ਊੜੇ ਦੇ ਵਿੱਚੋਂ ਆਪਣੇ ਕੋਲ 10 ਅੰਕਾਂ ਦਾ ਕੰਮ ਆਏਗਾ, ਜਿਹੜਾ ਬਿਲਕੁਲ ਈਜ਼ੀ ਹੈ, ਜਿਹੜਾ ਤੁਸੀਂ ਆਸਾਨੀ ਨਾਲ ਕਰ ਸਕਦੇ ਹੋਗੇ। ਭਾਗ ਆੜੇ ਦੇ ਵਿੱਚ ਵੀ ਤੁਹਾਡੇ ਕੋਲ 10 ਅੰਕਾਂ ਦੇ ਵਸਤੂਨਿਸ਼ਟ ਪ੍ਰਸ਼ਨ ਆਉਣਗੇ। ਇਹ ਵੀ ਤੁਹਾਡਾ ਭਾਗ ਜਿਹੜਾ ਬਿਲਕੁਲ ਸੌਖਾ ਹੈਗਾ, ਮਤਲਬ 20 ਅੰਕ ਬਿਲਕੁਲ ਆਪਣੇ ਆਸਾਨ ਨੇ। ਹੁਣ ਤੁਹਾਨੂੰ ਥੋੜਾ ਜਿਹਾ ਪਿਛਲੇ ਪੇਪਰ ਬਾਰੇ ਦੱਸਦਾ, ਤਾਂ ਉਹਦੇ ਵਿੱਚ ਇੱਥੇ 12 ਕੁਐਸਚਨ ਸੀ ਵੀ, ਇੱਥੇ ਵੀ 12 ਕੁਐਸਚਨ ਸੀ, ਠੀਕ ਹੈ। ਉਦੋਂ ਇਹ ਭਾਗ ਸੀ ਜਿਹੜਾ ਇਹ 24 ਅੰਕਾਂ ਦਾ ਸੀ, ਦੋਨੋਂ ਭਾਗ, 12 ਦਾ ਭਾਗ ਊੜਾ, 12 ਦਾ ਭਾਗ ਐੜਾ। ਪਰ ਹੁਣ ਇਹ ਜਿਹੜੇ 10-10 ਅੰਕਾਂ ਦੇ ਹੋ ਗਏ, ਠੀਕ। ਇਹ ਜਿਹੜੇ 4 ਨੰਬਰ ਘਟੇ ਨੇ, ਆਪਾਂ ਅੱਗੇ ਦੱਸਾਂਗੇ ਤੁਹਾਨੂੰ ਕਿੱਥੇ ਐਡ ਹੋ ਗਏ। ਇਸ ਤੋਂ ਬਾਅਦ ਭਾਗ ਆ ਗਿਆ ਈੜੀ ਵੀ, ਠੀਕ ਹੈ। ਇਹਦੇ ਵਿੱਚ ਤੁਹਾਡੇ ਕੋਲ ਕੁਐਸਚਨ ਆਉਣਗੇ ਜਿਨ੍ਹਾਂ ਦਾ ਉੱਤਰ ਬੇਟਾ ਆਪਾਂ 30 ਤੋਂ 50 60 ਸ਼ਬਦਾਂ ਦੇ ਵਿੱਚ ਲਿਖਣਾ ਹੁੰਦਾ ਹੈਗਾ, ਮਤਲਬ 8, 10, 15 ਲਾਈਨਾਂ ਦੇ ਵਿੱਚ ਜਿਹੜਾ ਆਪਾਂ ਉੱਤਰ ਲਿਖਦੇ ਹੈਗੇ, ਇਹ ਆਉਣਗੇ ਤੁਹਾਡੇ ਕੋਲ ਤਿੰਨ ਤਿੰਨ ਅੰਕਾਂ ਦੇ, ਠੀਕ ਹੈ। ਇਹਦੇ ਵਿੱਚ 8 ਪ੍ਰਸ਼ਨ ਆਪਣੇ ਕੋਲ ਹੋਣਗੇ ਵੀ।
8 ਪ੍ਰਸ਼ਨ ਹੋਣਗੇ, ਹਰੇਕ ਪ੍ਰਸ਼ਨ ਦੇ 3 ਅੰਕ ਹੋਣਗੇ, 24 ਅੰਕਾਂ ਦਾ ਆਪਣੇ ਕੋਲ ਬੇਟਾ ਇਹ ਵਾਲਾ ਪਾਰਟ ਤੁਹਾਡੇ ਕੋਲ ਆਏਗਾ ਪੇਪਰ ਦੇ ਵਿੱਚ। ਹੁਣ ਇਹਦੇ ਵਿੱਚ ਵੀ ਚਾਰ ਭਾਗ ਹੋਣਗੇ, ਚਾਰਾਂ ਦੇ ਵਿੱਚੋਂ ਕੁਐਸਚਨ ਹੋਣਗੇ। ਤਾਂ ਦੋ ਆਪਾਂ ਨੂੰ ਆਉਣਗੇ ਬੇਟਾ ਭੂਗੋਲ ਦੇ ਵਿੱਚੋਂ, ਦੋ ਅਰਥ ਸ਼ਾਸਤਰ ਦੇ ਵਿੱਚੋਂ, ਇਤਿਹਾਸ ਦੇ ਵਿੱਚੋਂ ਤਿੰਨ ਆਉਣਗੇ ਤੇ ਨਾਰੀ ਸ਼ਾਸਤਰ ਦੇ ਵਿੱਚੋਂ ਇੱਕ ਆਉਣਗੇ। ਇਸ ਤਰੀਕੇ ਨਾਲ ਕੁੱਲ ਤੁਹਾਡੇ ਕੋਲ 8 ਕੁਐਸਚਨ ਹੋਣਗੇ 24 ਅੰਕਾਂ ਦੇ ਲਈ, ਠੀਕ ਹੈ। ਇਹ ਵਾਲਾ ਥੋੜਾ ਜਿਹਾ ਪੋਰਸ਼ਨ ਆਪਣਾ ਲੰਬਾ ਹੈਗਾ, ਇਹਦੇ ਉੱਪਰ ਤੁਸੀਂ ਜ਼ਿਆਦਾ ਫੋਕਸ ਕਰਨਾ, ਜ਼ਿਆਦਾ ਇਹਨੂੰ ਧਿਆਨ ਨਾਲ ਪੜ੍ਹਨਾ ਗਾ ਆਪਾਂ ਵਧੀਆ ਅੰਕ ਲੈਣ ਵਾਸਤੇ। ਇਸ ਤੋਂ ਬਾਅਦ ਆ ਗਿਆ ਭਾਗ ਸੱਸਾ ਵੀ, ਠੀਕ ਹੈ। ਭਾਗ ਈੜੀ ਤੇ ਭਾਗ ਸੱਸਾ ਸੇਮ ਨੇ, ਇਹਦੇ ਵਿੱਚ ਕੁਝ ਨਹੀਂ ਚੇਂਜ ਹੋਇਆ, ਜਿਹੇ ਜਿਹਾ ਪਹਿਲਾਂ 2024-25 ਸੀ ਉਵੇਂ ਇਹ ਹੁਣ ਨੇ। ਤਾਂ ਭਾਗ ਸੱਸੇ ਦੇ ਵਿੱਚ ਕੀ ਹੈ ਬੇਟਾ, ਆਪਣੇ ਕੋਲ 8 ਕੁਐਸਚਨ ਹੋਣਗੇ, ਠੀਕ ਹੈ। ਹਰੇਕ ਭਾਗ ਦੇ ਵਿੱਚੋਂ ਤੁਹਾਨੂੰ ਦੋ ਦੋ ਕੁਐਸਚਨ ਹੋਣਗੇ ਬੇਟਾ, ਜਿਵੇਂ ਭੂਗੋਲ, ਅਰਥ ਸ਼ਾਸਤਰ, ਇਤਿਹਾਸ ਤੇ ਨਾਰੀ ਸ਼ਾਸਤਰ, ਹਰ ਦੇ ਵਿੱਚੋਂ ਦੋ ਦੋ ਕੁਐਸਚਨ ਹੋਣਗੇ। ਤੁਸੀਂ ਉਹਨਾਂ ਦੋਵਾਂ ਦੇ ਵਿੱਚੋਂ ਇੱਕ ਇੱਕ ਕਰਨਾ ਹੋਏਗਾ, ਠੀਕ ਹੈ। ਮਤਲਬ ਇਹਦੇ ਵਿੱਚ ਤੁਹਾਡੇ ਕੋਲ ਛੋਟ ਹੋਏਗੀ, ਜਾਂ ਵਾਲੇ ਕੁਐਸਚਨ ਹੋਣਗੇ। ਇਹਨਾਂ ਦਾ ਉੱਤਰ ਆਪਾਂ ਲਿਖਣਾ ਬੇਟਾ 80 ਸ਼ਬਦਾਂ ਤੋਂ ਲੈ ਕੇ 100, 120, 150 ਸ਼ਬਦਾਂ ਤੱਕ, ਠੀਕ। 5 ਅੰਕਾਂ ਦੇ ਵਾਲੇ ਤੁਹਾਡੇ ਕੁਐਸਚਨ ਹੋਣਗੇ, ਚਾਰ ਪ੍ਰਸ਼ਨ ਤੁਸੀਂ ਕਰਨੇ ਹੋਣਗੇ 5-5 ਅੰਕਾਂ ਦੇ, 20 ਅੰਕਾਂ ਦਾ ਆਪਣਾ ਇਹ ਵਾਲਾ ਪੋਰਸ਼ਨ ਹੋਏਗਾ, ਠੀਕ। ਹੁਣ ਆ ਜਾਓ ਵੀ ਭਾਗ ਹਾਹੇ ਤੇ। ਇਹ ਹੈ ਬੇਟਾ ਆਪਣੇ ਕੋਲ ਕੇਸ ਸਟੱਡੀ ਜਾਂ ਸਰੋਤ ਆਧਾਰਿਤ ਪ੍ਰਸ਼ਨ। ਇਹਦੇ ਵਿੱਚ ਤੁਹਾਡੇ ਕੋਲ ਦੋ ਪ੍ਰਸ਼ਨ ਹੋਣਗੇ ਵੀ, ਠੀਕ। ਇਹ ਅਰਥ ਸ਼ਾਸਤਰ ਜਾਂ ਫਿਰ ਨਾਰੀ ਸ਼ਾਸਤਰ ਦੇ ਵਿੱਚੋਂ ਤੁਹਾਡੇ ਕੋਲ ਆਉਣਗੇ। ਹਾਂਜੀ, ਇਹਦੇ ਵਿੱਚ ਕੀ ਹੋਏਗਾ ਵੀ ਜਾਂ ਤਾਂ ਇਹ ਪਾਠਕ੍ਰਮ ਤੇ ਆਧਾਰਿਤ ਹੋ ਸਕਦਾ ਹੈਗਾ, ਠੀਕ, ਜਾਂ ਫਿਰ ਨਹੀਂ ਵੀ ਹੋ ਸਕਦਾ, ਕੋਈ ਜ਼ਰੂਰੀ ਨਹੀਂ ਹੈ। ਤਾਂ ਇਹ ਪੈਰਿਆਂ ਦੇ ਵਿੱਚੋਂ ਹੀ ਲੱਭ ਕੇ ਤੁਸੀਂ ਸਮਝ ਦੇ ਆਧਾਰ ਤੇ ਇਹਨਾਂ ਦੇ ਉੱਤਰ ਦੇਣੇ ਹੈਗੇ। ਇੱਕ ਅੰਕ ਦੇ ਚਾਰ ਪ੍ਰਸ਼ਨ ਪੁੱਛੇ ਜਾਣਗੇ, ਮਤਲਬ ਦੋ ਸਵਾਲ ਹੋਣਗੇ, ਠੀਕ ਹੈ। ਦੋ ਪੈਰੇ ਹੋਣਗੇ ਤੁਹਾਨੂੰ ਕੁੱਲ, ਠੀਕ। ਹਰ ਇੱਕ ਪੈਰੇ ਦੇ ਵਿੱਚੋਂ ਚਾਰ ਚਾਰ ਕੁਐਸਚਨ ਹੋਣਗੇ, ਤਾਂ ਚਾਰ ਚਾਰ ਅੰਕਾਂ ਦੇ ਇਹ ਵਾਲੇ ਦੋ ਪੈਰੇ ਹੋ ਗਏ। ਕਿੰਨੇ ਕਿੰਨੇ ਅੰਕਾਂ ਦਾ ਹੋ ਗਿਆ ਵੀ ਇਹ? 8, ਠੀਕ। ਹੁਣ ਜਿਹੜੇ ਆਪਾਂ ਚਾਰ ਅੰਕ ਉੱਪਰ ਛੱਡ ਗਏ ਸੀ ਨਾ, ਭਾਗ ਊੜੇ ਦੇ ਵਿੱਚ ਪਹਿਲਾਂ 12 ਕੁਐਸਚਨ ਆਉਂਦੇ ਸੀ, ਹੁਣ 10 ਨੇ। ਭਾਗ ਆੜੇ ਦੇ ਵਿੱਚ ਪਹਿਲਾਂ 12 ਕੁਐਸਚਨ ਹੁੰਦੇ ਸੀ, ਹੁਣ 10 ਸੀ। ਜਿਹੜੇ ਉਹ ਦੋ ਦੋ ਅੰਕਾਂ ਦੇ ਇੱਥੇ ਚਾਰ ਅੰਕ ਘਟੇ ਸੀ ਉੱਪਰ, ਉਹ ਚਾਰ ਅੰਕ ਇੱਥੇ ਐਡ ਹੋ ਗਏ ਵੀ। ਇੱਥੇ ਪਹਿਲਾਂ ਪੈਰਾ ਇੱਕ ਆਉਂਦਾ ਹੁੰਦਾ ਸੀ, ਹੁਣ ਇਹ ਪੈਰੇ ਕਿੰਨੇ ਹੋਣਗੇ ਤੁਹਾਨੂੰ? ਦੋ। ਮਤਲਬ ਤੁਹਾਡਾ ਜਿਹੜਾ ਕੰਮ ਹੈਗਾ ਹੋਰ ਵੀ ਜ਼ਿਆਦਾ ਸੌਖਾ ਹੋ ਗਿਆ ਪਾਸ ਹੋਣ ਵਾਲਾ, ਠੀਕ। ਇਸ ਤੋਂ ਬਾਅਦ ਆ ਗਿਆ ਵੀ ਭਾਗ ਕੱਕਾ, ਠੀਕ ਹੈ। ਹੁਣ ਭਾਗ ਕੱਕਾ ਦੇ ਵਿੱਚ ਕੀ ਹੈ ਵੀ ਨਕਸ਼ਾ ਕਾਰਜ, ਠੀਕ ਹੈ। ਇਹ ਵੀ ਤੁਹਾਨੂੰ ਦੋ ਨਕਸ਼ੇ ਆਉਣਗੇ ਵੀ, ਇੱਕ ਤੁਹਾਨੂੰ ਨਕਸ਼ਾ ਆਏਗਾ ਬੇਟਾ ਭਾਰਤ ਦਾ, ਇੱਕ ਨਕਸ਼ਾ ਆਏਗਾ ਪੰਜਾਬ ਦਾ, 1947 ਤੋਂ ਪਹਿਲਾਂ ਵਾਲਾ ਪੰਜਾਬ। ਹਰ ਦੋਨਾਂ ਨਕਸ਼ਿਆਂ ਦੇ ਵਿੱਚ 6-6 ਸਥਾਨ ਤੁਹਾਨੂੰ ਪੁੱਛੇ ਜਾਣਗੇ, ਤੁਸੀਂ 4-4 ਸਥਾਨ ਭਰਨੇ ਹੋਣਗੇ, ਠੀਕ ਹੈ। ਹਰੇਕ ਸਥਾਨ ਦਾ ਤੁਹਾਨੂੰ ਇੱਕ ਅੰਕ ਮਿਲੇਗਾ, ਮਤਲਬ 4-4 ਭਰਨੇ ਨੇ। ਤਾਂ ਇਹ ਨਕਸ਼ੇ ਆਪਣੇ ਕੋਲ ਕਿੰਨੇ ਨੰਬਰ ਦੇ ਹੋਣਗੇ ਬੇਟਾ? 8 ਨੰਬਰ ਦੇ। 4 ਅੰਕਾਂ ਦਾ ਤੁਹਾਡਾ ਭੂਗੋਲ ਨਕਸ਼ਾ ਹੋਏਗਾ, 4 ਅੰਕਾਂ ਦਾ ਤੁਹਾਡਾ ਇਤਿਹਾਸ ਦਾ ਨਕਸ਼ਾ ਹੋਏਗਾ, ਠੀਕ ਹੈ। ਵੈਸੇ ਮੈਂ ਤੁਹਾਨੂੰ ਸਲਾਹ ਦੂੰਗਾ ਵੀ ਤੁਸੀਂ 6 ਦੇ 6 ਹੀ ਭਰਿਓ ਇਹਦੇ ਵਿੱਚੋਂ, ਕਈ ਵਾਰ ਇੱਕ ਅੱਧਾ ਗਲਤ ਹੋ ਜਾਂਦਾ ਹੈਗਾ, ਹੈ ਨਾ।
ਤਾਂ ਇਸ ਤੋਂ ਬਾਅਦ ਇਹ ਪ੍ਰਸ਼ਨ ਪੱਤਰ ਦੀ ਰੂਪਰੇਖਾ ਹੈਗੀ, ਇਹ ਵੀ ਆਪਾਂ ਇੱਕ ਵਾਰ ਡਿਸਕਸ ਕਰ ਲਈਏ। ਦੇਖੋ, ਸਭ ਤੋਂ ਪਹਿਲਾਂ ਬਹੁ ਵਿਕਲਪੀ ਪ੍ਰਸ਼ਨ ਹੋਣਗੇ। ਕਿੰਨੇ ਹੋਣਗੇ ਵੀ? 10। ਕਿੰਨੇ ਅੰਕਾਂ ਦੇ ਨੇ? 10 ਅੰਕਾਂ ਦੇ। ਫਿਰ ਵਸਤੂਨਿਸ਼ਠ ਪ੍ਰਸ਼ਨ ਹੋਣਗੇ। ਕਿੰਨੇ ਪ੍ਰਸ਼ਨ ਹੋਣਗੇ? 10। ਕਿੰਨੇ ਅੰਕਾਂ ਦੇ ਹੋਣਗੇ? 10 ਅੰਕਾਂ ਦੇ। ਛੋਟੇ ਉੱਤਰਾਂ ਵਾਲੇ ਪ੍ਰਸ਼ਨ ਹੋਣਗੇ, ਤਿੰਨ ਤਿੰਨ ਅੰਕਾਂ ਵਾਲੇ। ਕਿੰਨੇ ਪ੍ਰਸ਼ਨ ਹੋਣਗੇ? 8। ਠੀਕ ਹੈ। ਕਿੰਨੇ ਨੰਬਰ ਦੇ ਹੋਣਗੇ? 24 ਨੰਬਰ ਦੇ। ਵੱਡੇ ਉੱਤਰਾਂ ਵਾਲੇ ਪ੍ਰਸ਼ਨ ਕਿੰਨੇ ਹੋਣਗੇ ਤੁਹਾਨੂੰ ਵੀ? ਆਉਣਗੇ 8, ਠੀਕ ਹੈ, ਕਰਨੇ 4 ਨੇ। ਕਿੰਨੇ ਅੰਕ ਲਈ ਹੋਣਗੇ? 5 ਅੰਕਾਂ ਲਈ। 20 ਅੰਕ ਦੇ ਹੋਗੇ। ਕੇਸ ਸਟੱਡੀ, ਸਰੋਤ ਆਧਾਰਿਤ ਜਿਹੜਾ ਪ੍ਰਸ਼ਨ ਹੈਗਾ, ਠੀਕ ਹੈ, ਇਹ 4 4 4 ਅੰਕਾਂ ਦੇ ਦੋ ਆਉਣਗੇ ਵੀ ਤੁਹਾਨੂੰ ਇਕਨੋਮਿਕਸ ਤੇ ਨਾਰੀ ਸ਼ਾਸਤਰ ਦੇ ਵਿੱਚੋਂ, ਅਰਥ ਸ਼ਾਸਤਰ ਤੇ ਨਾਰੀ ਸ਼ਾਸਤਰ ਦੇ ਵਿੱਚੋਂ। ਇਹ ਆਪਣੇ ਕੋਲ ਹੋਣਗੇ 8 ਨੰਬਰ ਦੇ। ਨਕਸ਼ਾ ਕਾਰਜ ਵੀ ਤੁਹਾਨੂੰ ਦੋ ਆਉਣਗੇ ਭੂਗੋਲ ਦੇ ਵਿੱਚੋਂ ਤੇ ਇਤਿਹਾਸ ਦੇ ਵਿੱਚੋਂ, 8 ਨੰਬਰ ਦੇ ਆਪਣੇ ਕੋਲ ਇਹ ਹੋਣਗੇ। ਤਾਂ ਕੁੱਲ ਜਿਹੜਾ ਤੁਹਾਡਾ ਪੇਪਰ ਹੈ ਬੇਟਾ, ਉਹ ਕਿੰਨੇ ਅੰਕਾਂ ਦਾ ਹੋਏਗਾ ਵੀ? 80 ਅੰਕਾਂ ਦਾ ਹੋਏਗਾ। ਪਾਸ ਹੋਣਾ ਬਿਲਕੁਲ ਆਸਾਨ ਹੈ, ਠੀਕ ਹੈ। ਤੁਸੀਂ ਧਿਆਨ ਨਾਲ ਪੜ੍ਹਨਾਗਾ। ਜੇਕਰ ਆਪਾਂ ਗੱਲ ਕਰੀਏ, ਦੇਖੋ ਤੇ 20 ਅੰਕ ਇਹ ਹੋ ਗਏ, 16 ਅੰਕ ਇਹ ਹੋ ਗਏ, ਠੀਕ ਹੈ, 36 ਅੰਕ ਬਿਲਕੁਲ ਮੁਫਤ ਦੇ ਨੇ। ਤੁਹਾਨੂੰ ਥੋੜ੍ਹੀ ਜਿਹੀ ਪ੍ਰੈਕਟਿਸ ਕਰਨ ਦੀ ਲੋੜ ਹੈ, ਥੋੜ੍ਹਾ ਜਿਹਾ ਪੜ੍ਹਨ ਦੀ ਲੋੜ ਹੈ। ਇਹ ਵਾਲਾ ਹੀ ਪੋਰਸ਼ਨ ਲਈ ਤੁਹਾਨੂੰ ਮਿਹਨਤ ਕਰਨ ਦੀ ਪਊਗੀ ਵੀ ਤਿੰਨ ਤਿੰਨ ਅੰਕਾਂ ਵਾਲੇ ਤੇ ਚਾਰ ਚਾਰ ਅੰਕਾਂ ਵਾਲੇ, ਜੇ ਤੁਸੀਂ ਵਧੀਆ ਅੰਕ ਇਹਦੇ ਵਿੱਚ ਪੇਪਰ ਦੇ ਵਿੱਚੋਂ ਲੈਣੇ ਹੈਗੇ, ਠੀਕ ਹੈ। ਪਾਸ ਤਾਂ ਤੁਸੀਂ ਆਸਾਨੀ ਨਾਲ ਹੋ ਜਾਓਗੇ, ਵੈਸੇ ਆਪਾਂ ਮਿਹਨਤ ਕਰਨੀ ਹੈਗੀ ਵਧੀਆ ਅੰਕ ਪ੍ਰਾਪਤ ਕਰਨ ਦੇ ਲਈ, ਠੀਕ। ਤਾਂ ਇਹ ਤੁਹਾਡਾ ਸੀ। ਇਸ ਤੋਂ ਬਾਅਦ ਸੀਸੀ ਦੇ ਨੇ ਵੀ, ਇਹ ਤੁਹਾਡੇ ਅਧਿਆਪਕ ਸਾਹਿਬਾਨਾਂ ਨੇ ਲਾਉਣੇ ਹੈਗੇ, ਠੀਕ ਹੈ। ਉਹ ਆਪਣੇ ਹਿਸਾਬ ਨਾਲ ਇਹਨਾਂ ਦੀ ਵੰਡ ਕਰ ਲਾਂਗੇ। ਜਿਹੜੇ ਤੁਹਾਡੇ ਟੈਸਟ ਹੋਣਗੇ, ਉਹ 5 ਅੰਕ ਲਾਏ ਜਾਣਗੇ ਉਹਦੇ ਵਿੱਚੋਂ, ਪ੍ਰੀ ਬੋਰਡ ਦੇ ਵਿੱਚੋਂ 5 ਅੰਕ ਲਾਏ ਜਾਣਗੇ, ਠੀਕ ਹੈ। ਵਿਸ਼ੇ ਦੇ ਵਿੱਚ ਤੁਹਾਡੀ ਰੁਚੀ ਕਿੰਨੀ ਹੈ, ਹੋਮਵਰਕ ਤੁਸੀਂ ਕਿਵੇਂ ਕੀਤਾ, ਤੁਹਾਡੇ ਨੋਟਬੁੱਕਸ ਕਿਵੇਂ ਕੀਤੀਆਂ, ਕਿੰਨੇ ਟੈਸਟ ਦਿੱਤੇ ਨੇ, 3 ਅੰਕ ਉਹਦੇ ਨੇ, ਠੀਕ ਹੈ। ਬਾਅਦ ਦੇ ਵਿੱਚ ਬੁੱਕ ਬੈਂਕ ਦੇ ਵਿੱਚੋਂ ਵੀ ਤੁਹਾਡੇ ਜਿਹੜੇ 2 ਅੰਕ ਹੈਗੇ ਉਹ ਲੱਗਣੇ ਹੈਗੇ। 5 ਅੰਕ ਤੁਹਾਡੇ ਲੱਗਣੇ ਹੈਗੇ ਵੀ ਪ੍ਰੋਜੈਕਟ ਵਰਕ ਜਾਂ ਫਿਰ ਗਤੀਵਿਧੀਆਂ ਦੇ, ਠੀਕ। ਇਹ 20 ਅੰਕ ਤੁਹਾਡੇ ਅਧਿਆਪਕ ਸਾਹਿਬਾਨ ਨੇ ਲਾਉਣੇ ਨੇ। ਆਪਣੇ ਤੁਹਾਡੇ ਹੱਥ ਦੇ ਵਿੱਚ 80 ਨੰਬਰ ਨੇ, ਇਹਨਾਂ ਨੂੰ ਤੁਸੀਂ ਹੋਰ ਵਧੀਆ ਢੰਗ ਦੇ ਨਾਲ ਕਰਕੇ ਵਧੀਆ ਅੰਕ ਇਹਦੇ ਵਿੱਚੋਂ ਲੈ ਸਕਦੇ ਹੋ, ਠੀਕ ਹੈ ਬੇਟਾ। ਤਾਂ ਸਾਰੇ ਵਿਦਿਆਰਥੀ ਇਸ ਨੂੰ ਆਪਣੀ ਕਾਪੀਆਂ ਦੇ ਉੱਪਰ ਨੋਟ ਕਰ ਲਿਓ ਵੀ, ਠੀਕ ਹੈ। ਦਿਮਾਗ ਦੇ ਵਿੱਚ ਬਿਠਾ ਲਓ ਚੰਗੀ ਤਰ੍ਹਾਂ ਤੇ ਆਪਣੀ ਜਿਹੜੀ ਤਿਆਰੀ ਹੈਗੀ ਪੇਪਰ ਦੀ ਹੁਣ ਤੋਂ ਹੀ ਸ਼ੁਰੂ ਕਰੋ ਸਾਰੀ, ਠੀਕ ਹੈ ਬੇਟਾ। ਓਕੇ ਜੀ, thank you.